ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣ ਜਾ ਰਹੇ ਹਾਂ। ਬਹੁਤ ਹੀ ਮੰਦਭਾਗੀ ਖਬਰ ਆ। ਇਹ ਖਬਰ ਹੈ ਕੀ ਆ, ਪੰਜਾਬ ਦੇ ਵਿੱਚ ਜਲੰਧਰ ਦੇ ਕੋਲ ਇੱਕ ਬੱਸ ਪਲਟੀ ਆ। ਬੱਸ ਪ- ਇੰਨੀ ਜ਼ਿਆਦਾ ਤੇਜ਼ ਸੀ, ਸਵਾਰੀਆਂ ਦੇ ਦੱਸਣ ਮੁਤਾਬਕ, ਕਿ ਉਹ ਬੱਸ ਜਾ ਕੇ ਜਿਹੜੀ ਆ ਖੇਤਾਂ ਦੇ ਵਿੱਚ ਜਾ ਪਲਟਦੀ ਆ। ਸਵਾਰੀਆਂ ਵੱਲੋਂ ਜਦੋਂ ਚੀਕ ਚਿੰਘਾੜਾ ਪਾਇਆ ਜਾਂਦਾ ਤੇ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋ ਜਾਂਦਾ ਅਤੇ ਲੋਕਾਂ ਵੱਲੋਂ ਜਿਹੜੀ ਅਮ, ਸ਼ੀਸ਼ੇ ਭੰਨ ਕੇ ਬੱਸ ਦੇ ਵਿੱਚੋਂ ਜਿਹੜੇ ਨੇ ਲੋਕ ਨੇ ਉਹ ਕੱਢੇ ਗਏ ਨੇ ਅਤੇ ਵੱਖ-ਵੱਖ ਜਿਹੜੇ ਹਸਪਤਾਲਾਂ ਦੇ ਵਿੱਚ ਭਜਾਏ ਗਏ ਨੇ। ਇੱਕ ਬੱਸ ਦੇ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਤੇ ਕਈ ਘਰਾਂ ਦੇ ਚਿਰਾਗ ਬੁਝਾ ਦਿੱਤੇ ਨੇ ਤੇ ਕਈਆਂ ਦੀ ਜਾਨ ਜਿਹੜੀ ਆ ਦਾਅ ਤੇ ਲਾ ਦਿੱਤੀ ਆ। ਸਵਾਰੀਆਂ ਦਾ ਦੱਸਣ ਮੁਤਾਬਕ ਕਿ ਬੱਸ ਥੋੜ੍ਹੀ ਜਿਹੀ ਲੇਟ ਸੀ, ਆਪਦੇ ਟਾਈਮ ਤੋਂ ਥੋੜ੍ਹੀ ਲੇਟ ਸੀ। ਓਵਰਟੇਕ ਦੇ ਕਰਨ ਦੇ ਮਾਰੇ ਡਰਾਈਵਰ ਵੱਲੋਂ ਫੁੱਲ ਸਪੀਡ ਤੇ, ਜਾਣੀ ਕਿ ਸੌ ਤੋਂ ਉੱਪਰ ਦੀ ਸਪੀਡ ਦੱਸੀ ਜਾ ਰਹੀ ਆ ਬੱਸ ਦੀ, ਤੇ ਜਦੋਂ ਬੱਸ ਓਵਰਟੇਕ ਕਰਨ ਲੱਗਿਆ ਤਾਂ ਚਾਲੀ ਪੰਤਾਲੀ ਸਵਾਰੀਆਂ ਨਾਲ ਭਰੀ ਬੱਸ ਡੋਲਾ ਖਾ ਗਈ ਤੇ ਜਾ ਕੇ ਵਾਹਣਾਂ ਦੇ ਵਿੱਚ ਜਾ ਕੇ ਡਿੱਗ ਪਈ, ਜਿੱਥੇ ਬਹੁਤ ਜ਼ਿਆਦਾ ਸਵਾਰੀਆਂ ਦੇ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਸਵਾਰੀਆਂ ਦਾ ਦੱਸਣਾ ਸੀ ਕਿ ਕੁਝ ਥੋੜ੍ਹੇ ਜਿਹੇ ਮਿੰਟ ਜਿਹੜੇ ਦੱਸੇ ਜਾ ਰਹੇ ਸੀ ਕਿ ਉਹ ਡਰਾਈਵਰ ਨੇ ਸੋਚਿਆ ਕਿ ਸਾਡਾ ਜਿਹੜਾ ਅਗਲਾ ਟਾਈਮ ਆ ਉਹ ਮਿਸ ਨਾ ਕਿਤੇ ਹੋ ਜਾਵੇ, ਪਰ ਇੰਨੀ ਭਰੀ ਬੱਸ ਨੂੰ ਜਦੋਂ ਡਰਾਈਵਰ ਵੱਲੋਂ ਇੰਨੀ ਤੇਜ਼ ਚਲਾਇਆ ਗਿਆ। ਆਪਾਂ ਅਕਸਰ ਦੇਖਦੇ ਹਾਂ ਬੱਸ ਅੱਡਿਆਂ ਦੇ ਵਿੱਚ ਕੰਡਕਟਰ ਡਰਾਈਵਰਾਂ ਦੀ ਲੜਾਈ ਹਰ ਵੇਲੇ ਲ- ਹੁੰਦੀ ਰਹਿੰਦੀ ਆ। ਇੱਕ ਇੱਕ ਦੋ ਦੋ ਸਕਿੰਟਾਂ ਨੂੰ ਲੈ ਕੇ ਬੱਸ ਡਰਾਈਵਰ ਆਪਸ ਵਿੱਚ ਭਿੜਦੇ ਦੇਖੇ ਜਾਂਦੇ ਨੇ। ਆਮ ਤੌਰ ਤੇ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਪੰਜਾਬੀ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ, ਉਹਨਾਂ ਦੇ ਡਰਾਈਵਰਾਂ ਵੱਲੋਂ ਜਿਹੜਾ ਥੋੜ੍ਹਾ ਟਾਈਮ ਹੁੰਦਾ ਗਾ ਕਈ ਬੱਸਾਂ ਕੋਲੇ, ਕਈਆਂ ਕੋਲੇ ਜ਼ਿਆਦਾ ਟਾਈਮ ਹੁੰਦਾ ਗਾ, ਪਰ ਕਈਆਂ ਜਿਹੜੀਆਂ ਵੱਡੇ ਰੂਟ ਤੇ ਚੱਲਦੀਆਂ ਨੇ, ਲੰਬੇ ਰੂਟ ਤੇ ਚੱਲਦੀਆਂ, ਜਲੰਧਰ ਹੋ ਗਈ, ਜਿਵੇਂ ਜਲੰਧਰ ਪਠਾਨਕੋਟ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਇਸ ਨੂੰ ਬੱਸਾਂ ਜਾਂਦੀਆਂ ਨੇ ਤਾਂ ਬਹੁਤ ਹੀ ਜ਼ਿਆਦਾ ਸਪੀਡ ਹੁੰਦੀ ਆ ਤੇ ਇੰਨੀ ਸਪੀਡ ਦੇ ਵਿੱਚ ਜਦੋਂ ਸਵਾਰੀਆਂ ਵੀ ਚਾਲੀ ਪੰਜਾਹ ਸਵਾਰੀਆਂ ਹੋਣ ਤਾਂ ਬੱਸ ਕਿਵੇਂ ਸੰਭਲ ਸਕੇਗੀ? ਇਹ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਹਾਦਸਾ ਹੋਇਆ। ਕਈ ਘਰਾਂ ਦੇ ਚਿਰਾਗ ਬੁਝ ਗਏ ਨੇ, ਕਈਆਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਨੇ, ਕਈਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਕਈਆਂ ਦੇ ਜਿਹੜਾ ਵੱਖ-ਵੱਖ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਭਰਤੀ ਕਰਵਾਇਆ ਜਾ ਰਿਹਾ। ਪੰਜਾਬ ਦੇ ਵਿੱਚ ਇਸ ਵੇਲੇ ਜਲੰਧਰ ਨੂੰ ਆਉਣ ਵਾਲੀ ਬੱਸ ਆ ਜਿਹੜੀ ਇੱਕ ਪ੍ਰਾਈਵੇਟ ਬੱਸ ਆ, ਉਹ ਖੇਤਾਂ ਦੇ ਵਿੱਚ ਜਾ ਪਲਟਦੀ ਆ, ਜਿਨ੍ਹਾਂ ਦੇ ਵਿੱਚੋਂ ਸਵਾਰੀਆਂ ਨੇ ਜਿਹੜੀਆਂ ਕਿ ਉਹਨਾਂ ਵੱਲੋਂ ਅ, ਲੋਕਾਂ ਵੱਲੋਂ ਉਹਨਾਂ ਨੂੰ ਬ- ਸ਼ੀਸ਼ੇ ਤੋੜ ਕੇ, ਬੱਸ ਦੇ ਸ਼ੀਸ਼ੇ ਤੋੜ ਕੇ ਬੁਰੀ ਤਰ੍ਹਾਂ ਕੱਢਿਆ ਜਾਂਦਾ ਗਾ ਅਤੇ ਨਾਲ ਦੇ ਲੱਗਦੇ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਜਾਂਦਾ ਗਾ। ਇਸ ਟਾਈਮ ਦੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਲੰਧਰ ਨੂੰ ਆ ਰਹੀ ਬੱਸ ਜਿਹੜੀ ਕਿ ਖਚਾ ਖੱਚ ਸਵਾਰੀਆਂ ਨਾਲ ਭਰੀ ਹੋਈ ਸੀ ਅਤੇ ਡਰਾਈਵਰ ਵੱਲੋਂ ਓਵਰਟੇਕ ਦੇ ਕਰਨ ਦੇ ਨਾਲ ਜਿਹੜਾ ਇਹ ਵੱਡਾ ਹਾਦਸਾ ਵਾਪਰਿਆ ਗਾ ਤੇ ਜਿਹੜੀਆਂ ਸਵਾਰੀਆਂ ਨੇ ਜਿਨ੍ਹਾਂ ਦੇ ਵਿੱਚੋਂ ਮਤਲਬ ਬੁੱਢੇ, ਨੌਜਵਾਨ, ਬੱਚਿਆਂ ਤੋਂ ਲੈ ਕੇ ਬੀਬੀਆਂ ਤੱਕ ਜਿਹੜੀਆਂ ਸਾਰੀਆਂ ਸਵਾਰੀਆਂ ਸੀ, ਕਈਆਂ ਦੇ ਗੰਭੀਰਾਂ ਸੱਟਾਂ ਲੱਗੀਆਂ ਨੇ, ਕਈਆਂ ਦਾ ਹਾਦਸਾ ਆਉਣ ਦੀ ਖਬਰ ਵੀ ਨਿਕਲ ਰਹੀ ਆ ਕਿ ਕਈਆਂ ਦੇ ਜਿਹੜੇ ਜਾਨੀ ਨੁਕਸਾਨ ਵੀ ਹੋਇਆਗਾ। ਇਹ ਇੱਕ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਹੁਣੇ ਹੁਣ ਬੱਸ ਸੀ ਜਿਹੜੀ ਜਲੰਧਰ ਨੂੰ ਆ ਰਹੀ ਸੀ, ਬਹੁਤ ਜ਼ਿਆਦਾ ਫੁੱਲ ਸਪੀਡ ਤੇ ਸੀ, ਜਿਸ ਕਰਕੇ ਵੱਡਾ ਹਾਦਸਾ ਵਾਪਰ ਚੁੱਕਿਆ ਗਾ। ਤੁਹਾਨੂੰ ਦੱਸ ਦਈਏ ਕਿ ਅਸੀਂ ਪਹਿਲਾਂ ਵੀ ਦੇਖਦੇ ਹਾਂ ਕਿ ਪਹਿਲਾਂ ਵੀ ਕਈ ਪ੍ਰਾਈਵੇਟ ਬੱਸਾਂ ਨੇ, ਜਿਵੇਂ ਅੰਮ੍ਰਿਤਸਰ ਨੂੰ ਬੱਸ ਜਾਂਦੀ ਹੈ, ਕਈ ਉਹ ਨਦੀ ਦੇ ਵਿੱਚ ਡਿੱਗ ਜਾਂਦੀ ਹੈ, ਇੰਨੀ ਤੇਜ਼ ਸਪੀਡ ਤੇ ਹੁੰਦੀ ਆ, ਉਹਦੀ ਬਹੁਤ ਵੱਡਾ ਜਿਹੜਾ ਜਾਨੀ ਮਾਲੀ ਨੁਕਸਾਨ ਹੋਇਆ ਸੀ। ਪਰ ਇਹ ਬੱਸਾਂ ਵਾਲੇ ਕਦੋਂ ਸੰਭਲਣਗੇ, ਕਦੋਂ ਇਹ ਆਪਣੇ ਸਹੀ ਟਾਈਮ ਤੇ ਤੁਰਿਆ ਕਰਨਗੇ, ਜਾਂ ਫਿਰ ਓਨੀਆਂ ਸਵਾਰੀਆਂ ਚੜ੍ਹਾਉਣੀਆਂ ਪੈਣਗੀਆਂ ਇਹਨਾਂ ਨੂੰ, ਜਦੋਂ ਕਿ ਹੱਦੋਂ ਵੱਧ ਸਵਾਰੀਆਂ ਚੜ੍ਹਾਉਂਦੇ ਨੇ। ਤੇ ਪਹਿਲਾਂ ਤਾਂ ਇਹ ਜਿਹੜੀਆਂ ਸਵਾਰੀਆਂ ਨੂੰ ਥਾਂ ਥਾਂ ਕੇ ਰੋਕਦੇ ਨੇ, ਫਿਰ ਜਦੋਂ ਬੱਸ ਸਟੈਂਡ ਆਉਂਦਾ ਗਾ, ਇੰਨੀ ਇਹ ਤੇਜ਼ ਬੱਸ ਤੋਰਦੇ ਨੇ ਕਿ ਕਈ ਵਾਰ ਤਾਂ ਪਰਮਾਤਮਾ ਹੀ ਰਾਖਾ ਹੁੰਦਾ ਗਾ ਸਵਾਰੀਆਂ ਦਾ। ਇਸ ਵੇਲੇ ਦਾ ਤੁਹਾਨੂੰ ਸਭ ਤੋਂ ਦੱਸ ਦਈਏ ਕਿ ਬਹੁਤ ਇੱਕ ਮੰਦਭਾਗੀ ਖਬਰ ਆ, ਜਿਨ੍ਹਾਂ ਦੇ ਵਿੱਚੋਂ ਜਲੰਧਰ ਨੂੰ ਆਉਣ ਵਾਲੀ ਬੱਸ ਪਲਟ ਗਈ ਹੈ ਖੇਤਾਂ ਦੇ ਵਿੱਚ। ਬਹੁਤ ਹੀ ਜ਼ਿਆਦਾ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ ਅਤੇ ਬਹੁਤ ਗੰਭੀਰ ਜ਼ਖਮੀ ਨੇ, ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।